ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਆਖਿਰ ਸੁੱਖੀ ਸਾਂਦੀ ਨੇਪਰੇ ਚੜ੍ਹ ਹੀ ਗਿਆ। ਟੀਵੀ ਚੈਨਲਾਂ ਤੇ ਸੋਸ਼ਲ ਮੀਡੀਆ ਦੇ ਵਿੱਚ ਇਸ ਨੂੰ ਹੰਗਾਮਿਆਂ ਭਰਪੂਰ ਸੈਸ਼ਨ, ਤਿੱਖੀ ਬਹਿਸਬਾਜ਼ੀ, ਜ਼ੋਰਦਾਰ ਹਮਲੇ, ਪਤਾ ਨਹੀਂ ਕੀ ਕੀ ਕਹਿ ਕੇ ਪ੍ਰਚਾਰਿਆ ਗਿਆ, ਪਰ ਅਸਲ ਵਿੱਚ ਜੋ ਸੱਚਾਈ ਹੈ ਉਹ ਇਹ ਹੈ, ਸੱਤ ਬਿੱਲ ਪੰਜਾਬ ਵਿਧਾਨ ਸਭਾ ਨੇ ਇਸ ਸੈਸ਼ਨ ਦੇ ਵਿੱਚ ਪਾਸ ਕੀਤੇ ਤੇ ਉਹਨਾਂ ਤੇ ਕਿਸੇ ਵੀ ਧਿਰ ਵੱਲੋਂ ਕੋਈ ਵੀ ਚਰਚਾ ਨਹੀਂ ਕੀਤੀ ਗਈ, ਤੇ ਜੋ ਬਿੱਲ ਪਾਸ ਹੀ ਨਹੀਂ ਹੋਇਆ ਤੇ ਸਰਕਾਰ ਵੱਲੋਂ ਪਹਿਲਾਂ ਹੀ ਇਹ ਦੱਸ ਦਿੱਤਾ ਗਿਆ ਸੀ, ਪ੍ਰੈਸ ਕਾਨਫਰੰਸ ਵਿੱਚ ਕਹਿ ਦਿੱਤਾ ਗਿਆ ਸੀ ਕਿ ਇਸ ਬਿੱਲ ਨੂੰ ਪਾਸ ਨਹੀਂ ਕੀਤਾ ਜਾਏਗਾ, ਬਲਕਿ ਇਹ ਸਟੈਂਡਿੰਗ ਕਮੇਟੀ ਨੂੰ ਭੇਜਣਾ ਹੈ, ਜਿੱਥੇ ਖੁੱਲ੍ਹ ਕੇ ਇਸ ਦੇ ਉੱਪਰ ਚਰਚਾ ਕੀਤੀ ਜਾ ਸਕੇ, ਸਾਰੀਆਂ ਧਿਰਾਂ ਦੇ ਵਿਚਾਰ ਲਏ ਜਾ ਸਕੇ। ਉਸ ਬਿੱਲ ਦੇ ਉੱਤੇ ਚਰਚਾ ਦੇ ਲਈ ਸਮਾਂ ਵੀ ਮੰਗਿਆ ਗਿਆ, ਤਿਆਰੀ ਕਰਨੀ ਹੈ, ਪੜ੍ਹਨ ਨੂੰ ਸਮਾਂ ਚਾਹੀਦਾ ਹੈ, ਸਾਨੂੰ ਪਹਿਲਾਂ ਖਰੜਾ ਨਹੀਂ ਦਿੱਤਾ ਗਿਆ। ਇਹ ਸਾਰੇ ਇਤਰਾਜ਼ ਜਤਾਉਣ ਤੋਂ ਬਾਅਦ ਚਰਚਾ ਵੀ ਸਿਰਫ ਇਸੇ ਹੀ ਬਿੱਲ ਤੇ ਹੋਈ। ਇਸ ਵਿੱਚ ਵੀ ਕੋਈ ਸ਼ੱਕ ਨਹੀਂ ਹੈ ਕਿ ਸਾਡੇ ਸਿਆਸੀ ਆਗੂ ਜਨਤਾ ਨੂੰ ਮੂਰਖ ਸਮਝਦੇ ਹਨ ਤੇ ਕੋਈ ਮੌਕਾ ਨਹੀਂ ਛੱਡਦੇ ਸਾਨੂੰ ਇਹ ਅਹਿਸਾਸ ਦਿਵਾਉਣ ਦਾ ਕਿ ਤੁਸੀਂ ਮੂਰਖ ਹੋ, ਜਿਹੜੇ ਵਾਰ-ਵਾਰ ਸਾਡੇ ਉੱਤੇ ਵਿਸ਼ਵਾਸ ਕਰਕੇ ਸਾਨੂੰ ਵੋਟਾਂ ਪਾਈ ਜਾਂਦੇ ਹੋ। ਪਰ ਫੇਰ ਵੀ ਕਦੇ ਨਾ ਕਦੇ ਉਹਨਾਂ ਦੀ ਅਸਲੀਅਤ ਲੋਕਾਂ ਦੇ ਸਾਹਮਣੇ ਆ ਹੀ ਜਾਂਦੀ ਹੈ। ਇੱਕ ਦੂਜੇ ਤੇ ਉਂਗਲਾਂ ਚੱਕਣ, ਦੂਸ਼ਣਬਾਜ਼ੀ, ਸਪੀਕਰ ਦੀ ਸਖਤ ਵਾਰਨਿੰਗ, ਗਾਲ ਕੱਢਣ ਤੋਂ ਲੈ ਕੇ ਮਾਫੀਆਂ ਮੰਗਣ ਤੱਕ ਇਹ ਸੈਸ਼ਨ ਦੇ ਵਿੱਚ ਸਾਰੇ ਮਸਾਲੇ ਮੌਜੂਦ ਸਨ। ਬੇਅਦਬੀ ਬਿੱਲ ਤੇ ਚਰਚਾ ਹੋਵੇ ਤੇ ਜਾਂ ਫਿਰ ਨਸ਼ਿਆਂ ਦੇ ਮੁੱਦੇ ਤੇ, ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਇੱਕ ਦੂਜੇ ਉੱਪਰ ਠੋਸ ਕਦਮ ਨਾ ਚੱਕਣ ਦੇ ਇਲਜ਼ਾਮ ਲਾਏ, ਪਰ ਦੋਹਾਂ ਨੇ ਹੀ ਸੂਬਾ ਅੱਜ ਜਿਹੜੀ ਦਲਦਲ ਦੇ ਵਿੱਚ ਫਸਿਆ ਹੋਇਆ ਹੈ, ਮੌਜੂਦਾ ਹਾਲਾਤਾਂ ਦੇ ਲਈ ਆਪਣੇ ਸਾਂਝੇ ਦੁਸ਼ਮਣ ਅਕਾਲੀ ਦਲ ਨੂੰ ਹੀ ਜ਼ਿੰਮੇਵਾਰ ਠਹਿਰਾਇਆ। ਪਰ ਅਫਸੋਸ, ਅਕਾਲੀ ਦਲ ਦਾ ਬਚਾਅ ਕਰਨ ਵਾਲਾ ਉੱਥੇ ਕੋਈ ਵੀ ਮੌਜੂਦ ਨਹੀਂ। ਮਨਪ੍ਰੀਤ ਇਆਲੀ ਬਾਗੀ ਨੇ, ਸੁਖਵਿੰਦਰ ਸੁੱਖੀ ਛਾਲ ਮਾਰ ਚੁੱਕੇ ਨੇ ਤੇ ਗਨੀਵ ਮਜੀਠੀਆ, ਜਿਹੜੀ ਸੜਕਾਂ ਤੇ ਤਾਂ ਆਪਣੇ ਪਤੀ ਨੂੰ ਗੱਬਰ ਦੱਸਦੀ ਹੈ, ਸਾਰੇ ਉਸ ਤੋਂ ਡਰਦੇ ਨੇ ਇਹ ਕਹਿੰਦੀ ਹੈ, ਪਰ ਵਿਧਾਨ ਸਭਾ ਦੇ ਵਿੱਚ ਪਾਰਟੀ ਜਾਂ ਪਤੀ ਦੇ ਬਚਾਅ ਦੇ ਲਈ ਕਿਧਰੇ ਵੀ ਨਹੀਂ ਦਿਸਦੀ। ਅਕਾਲੀ ਦਲ ਦੇ ਦੋਗਲੇਪਨ ਦਾ ਹਾਲ ਇਹ ਦੇਖੋ ਕਿ ਜਿਸ ਦਿਨ ਪੁਲਿਸ ਦਫ਼ਤਰ ਤੇ ਰੇਡ ਮਾਰਨ ਜਾਂਦੀ ਹੈ, ਜਿਸ ਦਿਨ ਪੁਲਿਸ ਨੇ ਦਫ਼ਤਰ ਜਾਣਾ ਹੁੰਦਾ ਹੈ, ਉਸੇ ਦਿਨ ਬੀਬਾ ਵੀ ਪਹੁੰਚ ਜਾਂਦੇ ਨੇ ਤੇ ਕਹਿੰਦੇ ਨੇ ਕਿ ਮੈਂ ਵੀ ਦਫ਼ਤਰ ਜਾਣਾ, ਲੋਕਾਂ ਦੇ ਮਸਲੇ ਹੱਲ ਕਰਨੇ ਨੇ। ਮਜੀਠੀਏ ਦੀ ਪੇਸ਼ੀ ਹੋਵੇ ਤਾਂ ਸੁਖਬੀਰ ਬਾਦਲ ਕਹਿੰਦੇ ਨੇ ਕਿ ਮੈਂ ਗੁਰੂ ਘਰ ਜਾਣਾ, ਅੰਬ ਸਾਹਿਬ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਣਾ, ਮੈਨੂੰ ਰੋਕਿਆ ਜਾ ਰਿਹਾ ਹੈ, ਮੈਨੂੰ ਜਾਣ ਨਹੀਂ ਦਿੰਦੇ। ਪਰ ਕੱਲ੍ਹ ਜਦੋਂ ਉਹ ਨਾਭੇ ਗਏ ਤਾਂ ਇੱਕ ਅਕਾਲੀ ਆਗੂ ਦੇ ਘਰੇ ਅਫਸੋਸ ਕਰਕੇ ਵਾਪਸ ਪਰਤ ਗਏ। ਇੱਕ ਵਾਰ ਵੀ ਆਪਣੇ ਰਿਸ਼ਤੇਦਾਰ ਨੂੰ ਮਿਲਣ ਵਾਸਤੇ ਨਾਭਾ ਜੇਲ੍ਹ ਜਾਣ ਦੀ ਕੋਸ਼ਿਸ਼ ਤੱਕ ਨਹੀਂ ਕੀਤੀ ਗਈ। ਇੱਥੋਂ ਤੱਕ ਕਿ ਝੂਠਾ ਮੂਠਾ ਦਿਖਾਵਾ ਵੀ ਨਹੀਂ ਕੀਤਾ ਗਿਆ ਕਿ ਮੈਂ ਮਜੀਠੀਆ ਨੂੰ ਮਿਲਣ ਆਇਆ ਜਾਂ ਮਿਲਣਾ ਚਾਹੁੰਦਾ, ਸਰਕਾਰ ਮੈਨੂੰ ਮਿਲਣ ਨਹੀਂ ਦਿੰਦੀ। ਕੀ ਇਹ ਸਾਰਾ ਕੁਝ ਕੈਮਰਿਆਂ ਦੇ ਲਈ ਹੀ ਕੀਤਾ ਜਾਂਦਾ ਹੈ? ਕਿ ਜਿਹੜਾ ਹੇਜ ਜਾਗਦਾ ਹੈ ਉਹ ਕੈਮਰਿਆਂ ਦੇ ਲਈ ਹੀ ਜਾਗਦਾ ਹੈ ਤਾਂ ਕਿ ਰੱਜ ਕੇ ਤਮਾਸ਼ਾ ਕੀਤਾ ਜਾ ਸਕੇ? ਖੈਰ, ਤਮਾਸ਼ਾ ਤਾਂ ਵਿਧਾਨ ਸਭਾ ਦੇ ਵਿੱਚ ਵੀ ਹੋਇਆ। ਹਰਪਾਲ ਚੀਮਾ ਵੱਲੋਂ ਉੱਨੀ ਸੌ ਛਿਆਸੀ ਦੇ ਨਕੋਦਰ ਗੁਰੂ ਗ੍ਰੰਥ ਸਾਹਿਬ ਬੇਅਦਬੀ ਮਾਮਲੇ ਨੂੰ ਚੱਕਿਆ ਗਿਆ ਤੇ ਸੁਖਪਾਲ ਖਹਿਰੇ ਦੇ ਪਿਤਾ ਰਣਜੀਤ ਸਿੰਘ ਬਰਨਾਲਾ ਸਰਕਾਰ ਦੇ ਵਿੱਚ ਮੰਤਰੀ ਸੀ ਤੇ ਜਿਹੜੇ ਚਾਰ ਨੌਜਵਾਨ ਪੁਲਿਸ ਦੀ ਗੋਲੀ ਦੇ ਵਿੱਚ ਮਾਰੇ ਗਏ ਨੇ, ਉਹਨਾਂ ਦੀ ਯਾਦਗਾਰ ਦੇ ਤੌਰ ਤੇ ਪਿੰਡ ਵਿੱਚ ਗੇਟ ਵੀ ਖਹਿਰੇ ਦੇ ਪਿਤਾ ਨੇ ਨਹੀਂ ਬਣਨ ਦਿੱਤਾ। ਇਹ ਦੋਸ਼ਾਂ ਤੋਂ ਸ਼ੁਰੂਆਤ ਹੋਈ, ਇਹ ਦੋਸ਼ ਲਾਏ ਗਏ। ਹੌਲੀ ਹੌਲੀ ਇਹ ਫਿਰ ਆਪ ਬਾਰ੍ਹਵੀਂ ਪਾਸ ਹੈ ਤੇ ਲੋਕਾਂ ਨੂੰ ਮੱਤਾਂ ਦਿੰਦਾ ਹੈ ਤੋਂ ਲੈ ਕੇ ਅਕਾਲੀਆਂ ਦੇ ਤਲਵੇ ਚੱਟਦਾ ਰਿਹਾ, ਸਮਗਲਰਾਂ ਨਾਲ ਘੰਟਿਆਂ ਬੱਧੀ ਗੱਲਾਂ ਤੋਂ ਲੈ ਕੇ ਬਾਪ ਦੇ ਇਲਜ਼ਾਮ ਤੱਕ ਸੁਖਪਾਲ ਖਹਿਰਾ ਵਿਰੋਧ ਤਾਂ ਕਰਦਾ ਰਿਹਾ, ਰੌਲਾ ਵੀ ਪਾਉਂਦਾ ਰਿਹਾ, ਬਾਹਰ ਟਾਈਮ ਬੰਨ੍ਹ ਲਵੋ ਇਹ ਵੀ ਕਹਿੰਦਾ ਰਿਹਾ, ਪਰ ਅੰਦਰ ਵਿਧਾਨ ਸਭਾ ਦੇ ਅੰਦਰ ਕਾਂਗਰਸ ਦਾ ਕੋਈ ਵੀ ਆਗੂ ਉਸਦੇ ਬਚਾਅ ਦੇ ਲਈ ਸਾਹਮਣੇ ਨਹੀਂ ਆਇਆ, ਅੱਗੇ ਨਹੀਂ ਆਇਆ। ਬਸ ਪ੍ਰਤਾਪ ਸਿੰਘ ਬਾਜਵਾ ਨੇ ਢਿੱਲਾ ਜਿਹਾ ਇਹ ਕਿਹਾ ਕਿ ਨਿੱਜੀ ਨਾ ਹੋਈਏ, ਪਰਸਨਲ ਅਟੈਕ ਨਾ ਕਰੀਏ, ਇਹ ਕਹਿ ਕੇ ਡੰਗ ਸਾਰ ਦਿੱਤਾ। ਪਰ ਅਕਸਰ ਆਮ ਆਦਮੀ ਪਾਰਟੀ ਦੇ ਨਵੇਂ ਵਿਧਾਇਕਾਂ ਦੇ ਸਧਾਰਨ ਪਿਛੋਕੜ ਦਾ ਮਜ਼ਾਕ ਉਡਾਉਣ ਵਾਲੇ ਜਦੋਂ ਆਪਣੇ ਤੇ ਆਉਂਦੀ ਹੈ, ਆਪਣੇ ਤੇ ਪੈਂਦੀ ਹੈ, ਤਾਂ ਕਨਵੈਂਟ ਸਕੂਲਾਂ ਦੇ ਪੜ੍ਹੇ ਲਿਖੇ ਰੱਜੇ ਪੁੱਜੇ ਘਰਾਂ ਦੇ ਕਾਕੇ, ਜੋ ਹੁਣ ਚਿੱਟੀਆਂ ਦਾੜ੍ਹੀਆਂ ਵਾਲੇ ਨੇ, ਪੁੱਤਾਂ ਪੋਤਰਿਆਂ ਵਾਲੇ ਨੇ, ਉਹ ਵੀ ਕਾਲਜਾਂ ਦੇ ਬਦਮਾਸ਼ੀ ਦੇ ਵਿੱਚ ਪੈਰ ਧਰਦੇ ਛੋਹਰਾਂ ਵਾਂਗ ਟਾਈਮ ਬੰਨ੍ਹਣ ਦੀਆਂ ਗੱਲਾਂ ਕਰਦੇ ਦਿਸੇ। ਇਸ ਤੋਂ ਬਾਅਦ ਵਾਰੀ ਅਵਤਾਰ ਹੈਨਰੀ ਜੂਨੀਅਰ ਦੀ ਸੀ। ਮੰਤਰੀ ਤਰਨਪ੍ਰੀਤ ਸੌਂਦ ਜਦੋਂ ਗੱਲ ਕਰ ਰਹੇ ਸੀ ਕਿ ਪੰਜਾਬ ਦੇ ਪੰਤਾਲੀ ਸੌ ਪਿੰਡਾਂ ਨੂੰ ਨਸ਼ਾ ਮੁਕਤ ਕਰ ਦਿੱਤਾ ਗਿਆ ਹੈ ਜਾਂ ਉਹਨਾਂ ਨੇ ਨਸ਼ਾ ਮੁਕਤ ਐਲਾਨ ਦਿੱਤਾ ਹੈ ਆਪਣੇ ਆਪ ਨੂੰ, ਤਾਂ ਹੈਨਰੀ ਨੇ ਉਹਨਾਂ ਪਿੰਡਾਂ ਦੀ ਲਿਸਟ ਦੀ ਮੰਗ ਕੀਤੀ ਕਿ ਉਹ ਲਿਸਟ ਦੱਸੋ ਪਿੰਡਾਂ ਦੀ, ਕਿਹੜੇ ਪੰਤਾਲੀ ਸੌ ਪਿੰਡ ਨੇ। ਤਾਂ ਮਾਨਵਿੰਦਰ ਸਿੰਘ ਗਿਆਸਪੁਰਾ ਵੱਲੋਂ ਇਹ ਟਿੱਪਣੀ ਕਰ ਦਿੱਤੀ ਗਈ ਕਿ ਤੇਰਾ ਤਾਂ ਆਪਣਾ ਪਰਿਵਾਰ ਚਿੱਟਾ ਵੇਚਦਾ ਰਿਹਾ ਹੈ। ਔਰ ਉਸ ਦੇ ਜਵਾਬ ਦੇ ਵਿੱਚ ਹੈਨਰੀ ਜੂਨੀਅਰ ਨੇ ਗਿਆਸਪੁਰਾ ਨੂੰ ਗਾਲ ਕੱਢ ਦਿੱਤੀ।
ਮਾਫੀ ਮੰਗਣਾ ਤਾਂ ਦੂਰ, ਹੈਨਰੀ ਨੇ ਇਹ ਵੀ ਕਿਹਾ ਕਿ ਮੈਂ ਅੱਗੇ ਤੋਂ ਵੀ ਗਾਲ ਕੱਢੂੰਗਾ, ਮਾਫੀ ਤਾਂ ਮੰਗਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਸਪੀਕਰ ਕੁਲਤਾਰ ਸੰਧਵਾਂ ਨੇ ਜਦੋਂ ਪ੍ਰਿਵਿਲੇਜ ਮੋਸ਼ਨ ਲਿਆਉਣ ਦੀ ਗੱਲ ਕੀਤੀ ਤਾਂ ਮਾਫੀ ਪ੍ਰਤਾਪ ਸਿੰਘ ਬਾਜਵਾ ਨੇ ਮੰਗੀ, ਨਾ ਕਿ ਹੈਨਰੀ ਜੂਨੀਅਰ ਨੇ। ਪਹਿਲਾਂ ਤਾਂ ਬਾਜਵਾ ਵੱਲੋਂ ਬਚਾਅ ਦੀ ਕੋਸ਼ਿਸ਼ ਜ਼ਰੂਰ ਕੀਤੀ ਗਈ ਕਿ ਪਰਿਵਾਰ ਤੇ ਗੱਲ ਆਈ ਸੀ, ਪਰ ਲੋਕਾਂ ਦੇ ਨੁਮਾਇੰਦੇ ਸਦਨ ਦੇ ਵਿੱਚ ਜੇ ਆਪਣੇ ਆਪ ਤੇ ਕਾਬੂ ਨਹੀਂ ਰੱਖ ਸਕਦੇ ਤਾਂ ਬਾਹਰ ਆ ਕੇ ਕੀ ਕੀ ਕਰਦੇ ਹੋਣਗੇ, ਇਸ ਦਾ ਅੰਦਾਜ਼ਾ ਤਾਂ ਵਾਕਿਆ ਹੀ ਲਗਾਇਆ ਜਾ ਸਕਦਾ ਹੈ। ਖੈਰ, ਮਾਫੀ ਤਾਂ ਸਪੀਕਰ ਸਾਹਿਬ ਨੇ ਵੀ ਮੰਗੀ। ਉਹ ਕਹਿੰਦੇ ਨੇ ਕਿ ਮੇਰੇ ਕੋਲੋਂ ਗੁਰਬਾਣੀ ਦੀਆਂ ਤੁਕਾਂ ਦਾ ਪੜ੍ਹ ਉਚਾਰਨ ਕਰਦੇ ਹੋਏ ਜਾਂ ਪੜ੍ਹਦੇ ਹੋਏ ਜੇ ਕੋਈ ਗਲਤੀ ਹੋਈ ਹੋਵੇ ਤਾਂ ਮੈਂ ਮਾਫੀ ਮੰਗਦਾ ਹਾਂ। ਸੋਮਵਾਰ ਨੂੰ ਸਪੀਕਰ ਸੰਧਵਾਂ ਨੇ ਗੁਰਬਾਣੀ ਦਾ ਉਚਾਰਨ ਕੀਤਾ ਸੀ, ਪਰ ਭਾਜਪਾ ਦੇ ਆਗੂ ਪ੍ਰਿਤਪਾਲ ਸਿੰਘ ਬੱਲੀਏਵਾਲ ਨੇ ਇਤਰਾਜ਼ ਜ਼ਾਹਿਰ ਕੀਤਾ ਸੀ ਕਿ ਇੱਕ ਤਾਂ ਉਚਾਰਨ ਹੀ ਸਹੀ ਨਹੀਂ ਕੀਤਾ ਗਿਆ ਤੇ ਦੂਸਰਾ ਸਦਨ ਵਿੱਚ ਜਿਹੜਾ ਸਟਾਫ ਉਸ ਸਮੇਂ ਮੌਜੂਦ ਸੀ, ਨਾ ਤਾਂ ਉਹਨਾਂ ਨੇ ਸਿਰ ਢਕਿਆ ਹੋਇਆ ਸੀ ਤੇ ਨੰਗੇ ਪੈਰੀਂ ਵੀ ਨਹੀਂ ਸੀ, ਉਹਨਾਂ ਵੱਲੋਂ ਜੁੱਤੀਆਂ ਜਾਂ ਸ਼ੂਜ਼ ਆਪਣੇ ਪਾਏ ਹੋਏ ਸੀ। ਖੈਰ, ਸੰਧਵਾਂ ਨੇ ਨਾ ਸਿਰਫ ਮੰਗਲਵਾਰ ਨੂੰ ਮਾਫੀ ਮੰਗੀ, ਬਲਕਿ ਸਾਰੇ ਸਟਾਫ ਦੇ ਸਿਰ ਢਕਾ ਕੇ, ਜੁੱਤੀਆਂ ਲਹਾ ਕੇ ਉਹੀ ਤੁਕਾਂ ਦਾ ਉਚਾਰਨ ਦੁਬਾਰਾ ਕੀਤਾ ਗਿਆ। ਖੈਰ, ਇਹ ਗੱਲ ਕਿੰਨੀ ਸਹੀ ਹੈ, ਕਿੰਨੀ ਗਲਤ ਹੈ, ਇਸ ਤੇ ਬਹਿਸ ਹੋ ਸਕਦੀ ਹੈ, ਕਿਉਂਕਿ ਸਾਰੇ ਹੀ ਆਗੂ ਆਪਣੇ ਭਾਸ਼ਣਾਂ ਦੇ ਵਿੱਚ ਸਟੇਜਾਂ ਤੇ ਜਦੋਂ ਗੁਰਬਾਣੀ ਦੀਆਂ ਤੁਕਾਂ ਦਾ ਇਸਤੇਮਾਲ ਕਰਦੇ ਨੇ ਜਾਂ ਟੀਵੀ ਚੈਨਲਾਂ ਦੇ ਵਿੱਚ ਬਹਿਸਾਂ ਦੌਰਾਨ ਗੁਰਬਾਣੀ ਦੀਆਂ ਤੁਕਾਂ ਦਾ ਸਹਾਰਾ ਲਿਆ ਜਾਂਦਾ ਹੈ ਕਿਸੇ ਗੱਲ ਨੂੰ ਜਸਟੀਫਾਈ ਕਰਨ ਲਈ, ਤਾਂ ਉਦੋਂ ਕਿਹਦਾ ਸਿਰ ਨੰਗਾ ਹੁੰਦਾ ਹੈ, ਕਿਹਦਾ ਢਕਿਆ ਹੁੰਦਾ ਹੈ, ਕਿਹਦੇ ਪੈਰਾਂ ਦੇ ਵਿੱਚ ਜੁੱਤੀਆਂ ਪਾਈਆਂ ਹੁੰਦੀਆਂ ਨੇ ਜਾਂ ਲਾਹੀਆਂ ਹੁੰਦੀਆਂ ਨੇ, ਇਸ ਦੀ ਧਿਆਨ ਤਾਂ ਸ਼ਾਇਦ ਹੀ ਕੋਈ ਰੱਖਦਾ ਹੈ ਤੇ ਨਾ ਹੀ ਕਦੇ ਇਸ ਤੇ ਚਰਚਾ ਹੁੰਦੀ ਹੈ। ਪਰ ਅਸੀਂ ਕਿੱਥੇ ਜਾ ਕੇ ਰੁਕਾਂਗੇ ਇਹਨਾਂ ਮਾਮਲਿਆਂ ਦੇ ਵਿੱਚ, ਉਸ ਤੇ ਚਰਚਾ ਜ਼ਰੂਰ ਹੋ ਸਕਦੀ ਹੈ। ਪਰ ਬਾਜਵਾ ਨੇ ਗਲਾਂ ਦੇ ਵਿੱਚ ਰੱਸੇ ਪਾਉਣ ਦੀ ਗੱਲ ਜਿਹੜੀ ਕੀਤੀ ਸੀ, ਤਰਨਤਾਰਨ ਦੇ ਵਿੱਚ ਜੋ ਭਾਸ਼ਣ ਦਿੱਤਾ ਸੀ, ਉਸ ਦਾ ਜ਼ਿਕਰ ਕਰਨਾ ਵੀ ਬਣਦਾ ਹੈ, ਕਿਉਂਕਿ ਤਰਨਤਾਰਨ ਦੀ ਹੁਣ ਜਿਮਨੀ ਚੋਣ ਸਾਹਮਣੇ ਆ ਰਹੀ ਹੈ ਤੇ ਉਸੇ ਜਗ੍ਹਾ ਦੇ ਉੱਤੇ ਇਸ ਭਾਸ਼ਣ ਦਾ ਜ਼ਿਕਰ ਬਾਰ-ਬਾਰ ਹੁਣ ਆਮ ਆਦਮੀ ਪਾਰਟੀ ਵੱਲੋਂ ਕੀਤਾ ਜਾਂਦਾ ਹੈ। ਅਮਨ ਅਰੋੜਾ ਵੱਲੋਂ ਵੀ ਇਹ ਜ਼ਿਕਰ ਕੀਤਾ ਗਿਆ, ਹਰਪਾਲ ਚੀਮਾ ਵੱਲੋਂ ਵੀ ਜ਼ਿਕਰ ਕੀਤਾ ਗਿਆ ਕਿ ਤੁਸੀਂ ਤਾਂ ਕਹਿੰਦੇ ਸੀ ਮਜੀਠੀਆ ਨੂੰ ਜਾਂ ਬਾਦਲ ਪਰਿਵਾਰ ਨੂੰ ਗਲਾਂ ਦੇ ਵਿੱਚ ਰੱਸੇ ਪਾ ਕੇ ਘੜੀਸਾਂਗੇ, ਹੁਣ ਜਦੋਂ ਅਸੀਂ ਉਸ ਨੂੰ ਗ੍ਰਿਫਤਾਰ ਕੀਤਾ ਹੈ ਤਾਂ ਤੁਸੀਂ ਉਸ ਦਾ ਬਚਾਅ ਕਰਨ ਦੇ ਲਈ ਸਾਹਮਣੇ ਆ ਰਹੇ ਹੋ, ਤੁਸੀਂ ਵੀਡੀਓ ਮੈਸੇਜ ਪਾ ਪਾ ਕੇ ਉਸ ਦਾ ਬਚਾਅ ਕਰ ਰਹੇ ਹੋ। ਬਾਜਵਾ ਵੱਲੋਂ ਵੀ ਰਿਐਕਸ਼ਨ ਜ਼ਰੂਰ ਦਿੱਤਾ ਗਿਆ ਕਿ ਜੀ ਮੈਂ ਉਸੇ ਲਈ ਤੁਹਾਡੇ ਤੇ ਐਫ ਆਈ ਆਰ ਦਰਜ ਕਰਾਈ ਹੈ, ਤੁਸੀਂ ਤੋੜ ਮਰੋੜ ਕੇ ਪੇਸ਼ ਕੀਤਾ ਹੈ। ਤਾਂ ਇੱਕ ਟਵੀਟ ਦਾ ਵੀ ਜ਼ਿਕਰ ਕੀਤਾ ਗਿਆ ਕਿ ਤੁਸੀਂ ਖੁਦ ਇੱਕ ਟਵੀਟ ਦੇ ਵਿੱਚੋਂ ਵੀਡੀਓ ਸ਼ੇਅਰ ਕੀਤੀ ਹੈ, ਤਾਂ ਬਾਜਵਾ ਬੈਕਫੁੱਟ ਤੇ ਜ਼ਰੂਰ ਆਏ। ਉਹ ਆਪਣਾ ਫੋਨ ਚੈੱਕ ਕਰਦੇ ਦੇਖੇ ਗਏ ਕਿ ਵਾਕਿਆ ਹੀ ਕਿਤੇ ਮੇਰੇ ਵੱਲੋਂ ਅਜਿਹਾ ਕੁਝ ਕਿਹਾ ਗਿਆ ਹੈ ਜਾਂ ਸ਼ੇਅਰ ਕੀਤਾ ਗਿਆ ਹੈ। ਇਸ ਤਰ੍ਹਾਂ ਦਾ ਸਾਰਾ ਕੁਝ ਹੋਇਆ, ਉਸ ਦਾ ਜ਼ਿਕਰ ਕਰਨਾ ਵੀ ਬਣਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਮਜੀਠੀਏ ਦੇ ਖਾਨਦਾਨ ਤੋਂ ਲੈ ਕੇ ਸਿਮਰਨਜੀਤ ਸਿੰਘ ਮਾਨ ਦੇ ਨਾਨੇ ਜਥੇਦਾਰ ਅਰੂੜ ਸਿੰਘ ਦਾ ਜ਼ਿਕਰ ਉਹ ਵੀ ਬਾਰ-ਬਾਰ ਪਹਿਲਾਂ ਵੀ ਕੀਤਾ ਜਾਂਦਾ ਰਿਹਾ ਭਾਸ਼ਣਾਂ ਦੇ ਵਿੱਚ, ਪਰ ਹੁਣ ਸਦਨ ਵਿੱਚ ਵੀ ਉਸ ਦਾ ਜ਼ਿਕਰ ਕੀਤਾ ਗਿਆ। ਗੱਲ ਪੰਜ ਸੌ ਚਾਲੀ ਕਰੋੜ ਰੁਪਏ ਵਾਪਸ ਦੇਣਗੇ ਉਸ ਦੀ ਮੰਗ ਤੋਂ ਲੈ ਕੇ ਲੋਕਤੰਤਰਿਕ ਤਰੀਕੇ ਨਾਲ ਰੇਡ ਕਰਨ ਤੋਂ ਸ਼ੁਰੂ ਹੋਈ ਤੇ ਜੇਲ੍ਹ ਦੇ ਵਿੱਚ ਸਿਰਹਾਣਿਆਂ ਦੀ ਮੰਗ ਤੋਂ ਲੈ ਕੇ ਔਰੰਜ ਸ਼੍ਰੇਣੀਆਂ ਦੀ ਮੰਗ ਤੇ ਜਾ ਕੇ ਖਤਮ ਹੋਈ। ਚਰਚਾ ਇਸੇ ਤਰੀਕੇ ਨਾਲ ਚੱਲੀ, ਨਿੱਜੀ ਹਮਲੇ ਵੀ ਹੋਏ, ਰੱਜ ਕੇ ਹੋਏ, ਇੱਕ ਦੂਜੇ ਤੇ ਦੋਸ਼ ਲਾਏ ਗਏ, ਉਂਗਲਾਂ ਚੱਕੀਆਂ ਗਈਆਂ। ਲੇਕਿਨ ਜਿਹੜੇ ਸਾਡੇ ਆਗੂ ਬਾਰ-ਬਾਰ ਇਸ ਗੱਲ ਦਾ ਜ਼ਿਕਰ ਕਰਦੇ ਨੇ, ਪਵਿੱਤਰ ਸਦਨ ਹੈ, ਸਦਨ ਦੀ ਪਵਿੱਤਰਤਾ ਹੈ, ਉਹ ਇੱਕ ਵੀ ਮੌਕਾ ਇਸ ਤਰ੍ਹਾਂ ਦਾ ਖੁੰਝਣ ਨਹੀਂ ਦਿੰਦੇ ਜਿੱਥੇ ਉਸ ਪਵਿੱਤਰਤਾ ਨੂੰ ਭੰਗ ਕੀਤਾ ਜਾਂਦਾ ਹੈ, ਜਿੱਥੇ ਆਪਣੇ ਆਚਰਣ ਨਾਲ, ਆਪਣੇ ਬੋਲਾਂ ਦੇ ਨਾਲ ਉਸ ਦੀ ਡਿਗਨਿਟੀ ਨੂੰ ਨੀਵਾਂ ਕੀਤਾ ਜਾਂਦਾ ਹੈ, ਉਸ ਦੀ ਇੱਜ਼ਤ ਨੂੰ ਘਟਾਇਆ ਜਾਂਦਾ ਹੈ। ਉਹੀ ਲੋਕ ਇਹ ਸਭ ਕੁਝ ਕਰਦੇ ਨੇ ਜਿਹੜੇ ਸਾਨੂੰ ਪਾਠ ਪੜ੍ਹਾਉਂਦੇ ਨੇ ਕਿ ਸਦਨ ਇੱਕ ਬਹੁਤ ਪਵਿੱਤਰ ਜਗ੍ਹਾ ਹੈ, ਉਸ ਦੀ ਮਰਿਆਦਾ ਦਾ ਧਿਆਨ ਰੱਖਣਾ ਚਾਹੀਦਾ। ਖੈਰ, ਮਰਿਆਦਾ ਤਾਂ ਗੁਰੂ ਘਰਾਂ ਦੀ ਨਹੀਂ ਰੱਖੀ ਜਾਂਦੀ, ਤਖਤ ਸਾਹਿਬਾਨ ਦੀ ਨਹੀਂ ਰੱਖੀ ਜਾਂਦੀ, vidhansabha ਦੀ ਮਰਿਆਦਾ ਕਿਹਨੇ ਰੱਖਣੀ ਹੈ? ਇਹ ਸਾਰੀਆਂ ਗੱਲਾਂ ਚਰਚਾ ਦਾ ਵਿਸ਼ਾ ਜ਼ਰੂਰ ਨੇ, ਪਰ ਇੱਕ ਗੱਲ ਸਾਫ਼ ਹੋ ਗਈ ਹੈ ਕਿ ਜਿੰਨੇ ਵੀ ਸਿਆਸੀ ਆਗੂ ਨੇ, ਜਦੋਂ ਇਹਨਾਂ ਦੇ ਆਪਣੇ ਆਚਰਣ ਤੇ ਗੱਲ ਆਉਂਦੀ ਹੈ, ਆਪਣੇ ਵਿਵਹਾਰ ਤੇ, ਆਪਣੇ ਐਕਸ਼ਨਸ ਤੇ ਗੱਲ ਆਉਂਦੀ ਹੈ, ਉਦੋਂ ਇਹ ਟਾਲਾ ਵੱਟ ਜਾਂਦੇ ਨੇ, ਚੁੱਪ ਵੱਟ ਜਾਂਦੇ ਨੇ। ਪਰ ਜਦੋਂ ਵੀ ਮੌਕਾ ਮਿਲਦਾ ਹੈ, ਇਹ ਦੂਸਰੇ ਆਗੂ ਨੂੰ, ਵਿਰੋਧੀ ਧਿਰ ਦੇ ਆਗੂ ਤੇ ਉਹਨਾਂ ਗੱਲਾਂ ਤੇ ਹੀ ਸਵਾਲ ਚੁੱਕਦੇ ਨੇ, ਉੱਚੀ ਉੱਚੀ ਬੋਲ ਕੇ ਉਹਨਾਂ ਦੀਆਂ ਗਲਤੀਆਂ ਕੱਢਣ ਦੀ ਕੋਸ਼ਿਸ਼ ਕਰਦੇ ਨੇ, ਆਪਣੇ ਸਪੋਰਟਰਾਂ ਨੂੰ ਇਹ ਜਤਾਉਣ ਦਾ ਮੌਕਾ ਦਿੰਦੇ ਨੇ, ਕੋਸ਼ਿਸ਼ ਕਰਦੇ ਨੇ ਕਿ ਦੇਖੋ ਅਸੀਂ ਤਾਂ ਮੁੱਦੇ ਚੱਕਦੇ ਹਾਂ, ਬਾਰ-ਬਾਰ ਚੱਕਦੇ ਹਾਂ, ਦੂਸਰੀ ਧਿਰ ਜਿਹੜੀ ਹੈ ਉਹ ਫੇਲ ਹੋਈ ਹੈ, ਉਹ ਮੁੱਦਿਆਂ ਨੂੰ ਹੱਲ ਨਹੀਂ ਕਰ ਸਕੀ। ਜਦੋਂ ਕਿ ਅਸਲੀਅਤ ਇਹ ਹੈ ਕਿ ਲੰਮੇ ਸਮੇਂ ਤੋਂ ਹਰ ਪਾਰਟੀ ਦੀ ਤਕਰੀਬਨ ਸਰਕਾਰ ਆਈ ਹੈ, ਹਰ ਪਾਰਟੀ ਵੱਲੋਂ ਹੀ ਦਾਅਵੇ ਕੁਛ ਹੋਰ ਕੀਤੇ ਜਾਂਦੇ ਨੇ, ਪਰ ਜਦੋਂ ਕੰਮ ਕਰਨ ਦੀ ਵਾਰੀ ਆਉਂਦੀ ਹੈ, ਜਦੋਂ ਐਕਸ਼ਨ ਲੈਣ ਦੀ ਵਾਰੀ ਆਉਂਦੀ ਹੈ, ਉਦੋਂ ਸਾਰੇ ਚੁੱਪੀ ਵੱਟ ਜਾਂਦੇ ਹਨ। ਭਾਵੇਂ ਉਹ ਸੰਜੀਦਾ ਨੇਤਾ ਹੋਣ ਜੋ ਆਪਣੇ ਆਪ ਨੂੰ ਇਹ ਦਾਅਵਾ ਕਰਦੇ ਨੇ ਕਿ ਸਾਡੀ ਛਵੀ ਬਹੁਤ ਚੰਗੀ ਹੈ, ਸਾਡੇ ਤੇ ਕੋਈ ਦਾਗ ਨਹੀਂ ਹੈ, ਭਾਵੇਂ ਉਹ ਹੋਣ ਜਾਂ ਫਿਰ ਉਹ ਹੋਣ ਜਿਨ੍ਹਾਂ ਦਾ ਕੰਮ ਹੀ ਇਹ ਹੈ ਕਿ ਉਹ ਕਿਸੇ ਵੀ ਤਰੀਕੇ ਦਾ ਬਿਆਨ ਦੇ ਦਿੰਦੇ ਨੇ, ਕੁਛ ਵੀ ਕਹਿ ਦਿੰਦੇ ਨੇ। ਉਹਨਾਂ ਦੇ ਆਪਣੇ ਉੱਪਰ ਹਜ਼ਾਰਾਂ ਵਾਰ ਉਂਗਲਾਂ ਚੱਕੀਆਂ ਜਾਂਦੀਆਂ ਨੇ, ਪਰ ਉਹ ਦੂਸਰੇ ਤੇ ਉਂਗਲ ਚੱਕਣ ਲੱਗੇ ਇੱਕ ਸਕਿੰਟ ਦਾ ਸਮਾਂ ਨਹੀਂ ਲਾਉਂਦੇ।
ਪਰ ਇਸ ਵਾਰ ਜੋ ਹੋਇਆ, ਜੋ ਗਾਲਾਂ ਕੱਢੀਆਂ ਗਈਆਂ, ਜੋ ਪੱਧਰ ਇੰਨਾ ਨੀਚੇ ਗਿਰਾਇਆ ਗਿਆ, ਉਹ ਸ਼ਾਇਦ ਇਸ ਸਦਨ ਦੇ ਵਿੱਚ ਵੀ ਪਹਿਲਾਂ ਕਦੇ ਨਹੀਂ ਹੋਇਆ ਹੋਵੇਗਾ। ਕਿਤੇ ਇਹ ਤਾਂ ਨਹੀਂ ਕਿ ਸਾਡੇ ਆਗੂਆਂ ਨੇ ਇੱਕ ਦਿਨ ਪਹਿਲਾਂ ਹੀ ਇੱਕ ਸਰਵੇ ਦੀ ਰਿਪੋਰਟ ਆਈ ਸੀ, ਜਿਸ ਵਿੱਚ ਇਹ ਦਿਖਾਇਆ ਗਿਆ ਸੀ ਕਿ ਦਿੱਲੀ ਨੇ ਪੰਜਾਬ ਨੂੰ ਗਾਲਾਂ ਕੱਢਣ ਦੇ ਮਾਮਲੇ ਦੇ ਵਿੱਚ ਪਛਾੜ ਦਿੱਤਾ ਹੈ, ਉਹ ਰਿਪੋਰਟ ਤਾਂ ਨਹੀਂ ਪੜ੍ਹ ਲਈ ਸੀ? ਕਿਤੇ ਉਹਨਾਂ ਨੇ ਇਸ ਮੌਕੇ ਨੂੰ ਇਹ ਮੌਕਾ ਤਾਂ ਨਹੀਂ ਸਮਝ ਲਿਆ ਸੀ ਕਿ ਦਿੱਲੀ ਸਾਤੋਂ ਕਿਵੇਂ ਅੱਗੇ ਨਿਕਲ ਗਈ, ਅਸੀਂ ਦਿੱਲੀ ਨੂੰ ਪਛਾੜ ਕੇ ਹਟਾਂਗੇ, ਚਾਹੇ ਸਾਨੂੰ vidhansabha ਦੇ ਅੰਦਰ ਹੀ ਗਾਲਾਂ ਕਿਉਂ ਨਾ ਕੱਢਣੀਆਂ ਪੈਣ। ਕਿਤੇ ਇਹ ਜਜ਼ਬਾ ਅੱਗੇ ਨਿਕਲਣ ਦਾ ਤਾਂ ਨਹੀਂ ਸੀ ਦਿੱਲੀ ਤੋਂ, ਜਿਸ ਦੇ ਚੱਲਦੇ ਇਹ ਸਾਰਾ ਕੁਝ ਹੋਇਆ, ਇਹ ਗਾਲਾਂ ਕੱਢੀਆਂ ਗਈਆਂ। ਲੇਕਿਨ ਇਹ ਵੀ ਇੱਕ ਗੱਲ ਲਾਜ਼ਮੀ ਹੈ ਕਿ ਸਾਡੇ ਆਗੂ ਅਸਲੀ ਮੁੱਦਿਆਂ ਤੇ ਬਹਿਸ ਕਰਨ ਦੀ ਥਾਂ ਤੇ ਇਸੇ ਗੱਲ ਨੂੰ ਮੁੱਦਾ ਬਣਾਉਂਦੇ ਰਹਿੰਦੇ ਨੇ ਕਿ ਦਿੱਲੀ ਨੇ ਕਬਜ਼ਾ ਕਰ ਲਿਆ, ਦਿੱਲੀ ਦੇ ਲੋਕ ਆ ਕੇ ਸਾਡੇ ਤੇ ਹਾਵੀ ਹੋ ਗਏ, ਫਲਾਣੀ ਚੀਜ਼ ਦਿੱਲੀ ਦੇ ਹੱਥਾਂ 'ਚ ਚਲੀ ਗਈ, ਫਲਾਣੀ ਚੀਜ਼ ਦਿੱਲੀ ਦੇ ਹੱਥਾਂ ਦੇ ਵਿੱਚ ਦੇ ਦਿੱਤੀ, ਤੁਸੀਂ ਥੱਲੇ ਲੱਗ ਗਏ, ਤੁਸੀਂ ਝੁੱਕ ਗਏ। ਇਹਨਾਂ ਚੀਜ਼ਾਂ ਨੂੰ ਹੀ ਮੁੱਦਾ ਬਣਾਇਆ ਜਾਂਦਾ ਹੈ। ਅਸਲੀਅਤ ਦੇ ਉੱਪਰ ਕੋਈ ਗੱਲ ਨਹੀਂ ਹੁੰਦੀ, ਅਸਲੀ ਮੁੱਦਿਆਂ ਤੇ ਕਦੇ ਵੀ ਚਰਚਾ ਨਹੀਂ ਕੀਤੀ ਜਾਂਦੀ। ਇਸ ਵਾਰ ਵੀ ਇੱਕ ਫੋਟੋ ਜ਼ਰੂਰ ਪਬਲਿਸ਼ ਕੀਤੀ ਗਈ, ਜਿਹਦੇ ਵਿੱਚ ਇੱਕ ਸ਼ਖਸ ਦਿਖਾਇਆ ਗਿਆ ਹੈ, ਜਿਸ ਨੂੰ ਕਿਹਾ ਜਾ ਰਿਹਾ ਹੈ ਕਿ ਦਿੱਲੀ ਵਾਲਾ ਹੈ, ਇਹ vidhansabha ਦੀ ਪ੍ਰੋਸੀਡਿੰਗ ਕੰਟਰੋਲ ਕਰ ਰਿਹਾ ਹੈ, ਕਿਹਦੀ ਫੋਟੋ ਦਿਖਾਈ ਜਾਣੀ ਹੈ, ਕਿਹਦਾ ਮਾਈਕ ਬੰਦ ਕਰਨਾ ਹੈ, ਉਹ ਸਾਰਾ ਕੰਟਰੋਲ ਇਹ ਕਿਹਾ ਗਿਆ ਕਾਂਗਰਸ ਵੱਲੋਂ ਕਿ ਉਸ ਦਿੱਲੀ ਵਾਲੇ ਸ਼ਖਸ ਦੇ ਹੱਥਾਂ ਦੇ ਵਿੱਚ ਦੇ ਦਿੱਤਾ ਗਿਆ ਹੈ। ਪ੍ਰਗਟ ਸਿੰਘ ਵੱਲੋਂ ਤਾਂ ਇੱਥੇ ਤੱਕ ਕਿਹਾ ਗਿਆ ਕਿ ਭਗਵੰਤ ਮਾਨ ਨੇ ਪੰਜਾਬੀਆਂ ਦੀ ਇੱਜ਼ਤ ਦਿੱਲੀ ਵਾਲਿਆਂ ਦੇ ਹਵਾਲੇ ਕਰ ਦਿੱਤੀ ਗਈ। ਪਰ ਸ਼ਾਇਦ ਪ੍ਰਗਟ ਸਿੰਘ ਇਹ ਭੁੱਲ ਗਏ ਸੀ ਕਿ ਇੱਕ ਬਹੁਤ ਪੁਰਾਣੀ ਕਹਾਵਤ ਹੈ ਕਿ ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਹੈ, ਉਹ ਤੁਸੀਂ ਹੀ ਕਿਸੇ ਹੋਰ ਦੇ ਹੱਥ ਵਿੱਚ ਦੇ ਸਕਦੇ ਹੋ, ਕੋਈ ਦੂਸਰਾ ਜਾਂ ਤੀਸਰਾ ਬੰਦਾ ਨਹੀਂ। ਕੈਮਰੇ ਦੀ ਸਵਿੱਚ ਦਾ ਬਟਨ ਜ਼ਰੂਰ ਕਿਸੇ ਹੱਥ ਹੋਰ ਦੇ ਹੱਥ ਵਿੱਚ ਹੋ ਸਕਦਾ ਹੈ, ਲੇਕਿਨ ਤੁਹਾਡੇ ਮੂੰਹ ਦਾ ਬਟਨ ਜਾਂ ਤੁਹਾਡਾ ਆਪਣੇ ਆਪ ਤੇ ਕੰਟਰੋਲ ਹੋਣਾ ਜਾਂ ਨਾ ਹੋਣਾ, ਉਹ ਤਾਂ ਸਿਰਫ ਤੇ ਸਿਰਫ ਤੁਹਾਡੇ ਹੱਥ ਹੀ ਹੈ। ਤੁਸੀਂ ਕੀ ਬੋਲਦੇ ਹੋ, ਕਿਹਾ ਜਿਹਾ ਬੋਲਦੇ ਹੋ, ਕੀ ਦੋਸ਼ ਲਾਉਂਦੇ ਹੋ, ਕਿਸ ਤਰ੍ਹਾਂ ਦੇ ਮੁੱਦੇ ਚੱਕਦੇ ਹੋ, ਉਹ ਸਿਰਫ ਤੇ ਸਿਰਫ ਤੁਹਾਡੇ ਹੱਥ ਵਿੱਚ ਹੈ, ਕਿਸੇ ਦਿੱਲੀ ਵਾਲੇ ਦੇ ਹੱਥ ਦੇ ਵਿੱਚ ਨਹੀਂ। ਤੁਹਾਡੇ ਮੂੰਹ ਦੇ ਵਿੱਚ ਕੋਈ ਸ਼ਬਦ ਨਹੀਂ ਪਾ ਸਕਦਾ। ਜੋ ਤੁਹਾਡਾ ਵਿਵਹਾਰ ਹੈ, ਜੋ ਕੁਝ ਤੁਸੀਂ ਕਰ ਰਹੇ ਹੋ, ਜੋ ਲੋਕ ਟੀਵੀ ਦੇ ਸਕਰੀਨਾਂ ਦੇ ਉੱਤੇ ਦੇਖ ਰਹੇ ਨੇ, ਜੋ ਗਾਲਾਂ ਤੁਸੀਂ ਕੱਢ ਰਹੇ ਹੋ, ਜੋ ਇੱਕ ਦੂਸਰੇ ਦੇ ਉੱਤੇ ਝੂਠੇ ਸੱਚੇ ਲਾਂਛਨ ਤੁਸੀਂ ਲਾ ਰਹੇ ਹੋ, ਉਹ ਸਭ ਕੁਝ ਤੁਸੀਂ ਕਰ ਰਹੇ ਹੋ, ਕੋਈ ਹੋਰ ਤੀਸਰਾ ਬੰਦਾ ਨਹੀਂ ਕਰ ਰਿਹਾ। ਤੇ ਜੋ ਲੋਕ ਦੇਖ ਰਹੇ ਨੇ, ਉਹ ਤੁਹਾਡੀ ਪਰਫਾਰਮੈਂਸ ਦੇਖ ਰਹੇ ਨੇ ਕਿ ਤੁਸੀਂ ਕਿਸ ਤਰ੍ਹਾਂ ਦਾ ਕਿਰਦਾਰ ਰੱਖਦੇ ਹੋ, ਤੁਸੀਂ ਕਿਸ ਤਰ੍ਹਾਂ ਦਾ ਵਿਵਹਾਰ vidhansabha ਦੇ ਅੰਦਰ ਕਰਦੇ ਹੋ। ਜਦੋਂ ਤੁਸੀਂ ਸੱਤਾ ਧਿਰ ਤੇ ਇਹ ਦੋਸ਼ ਲਾਉਂਦੇ ਹੋ ਕਿ ਰਾਮ ਰਹੀਮ ਦਾ ਮੌੜ ਬਲਾਸਟ ਦੇ ਵਿੱਚ ਹਿੱਸਾ ਸੀ ਜਾਂ ਰੋਲ ਸੀ, ਉਸ ਨੂੰ ਤੁਸੀਂ ਕਿਉਂ ਨਹੀਂ ਫੜਿਆ ਕਿ ਕਿਉਂ ਨਹੀਂ ਲਿਆਂਦਾ, ਤਾਂ ਤੁਹਾਡੇ ਉੱਪਰ ਵੀ ਇਹ ਸਵਾਲ ਜ਼ਰੂਰ ਉੱਠਦੇ ਨੇ ਕਿ ਬਲਾਸਟ ਤੋਂ ਪੰਜ ਸਾਲ ਬਾਅਦ ਤੁਹਾਡੀ ਸਰਕਾਰ ਰਹੀ, ਤੁਸੀਂ ਆਪਣੇ ਸਰਕਾਰ ਨੂੰ, ਆਪਣੇ ਮੁੱਖ ਮੰਤਰੀ ਨੂੰ ਕਿੰਨੀ ਵਾਰ ਇਹ ਸਵਾਲ ਕੀਤਾ ਕਿ ਮੌੜ ਬਲਾਸਟ ਦੇ ਵਿੱਚ ਰਾਮ ਰਹੀਮ ਦਾ ਹੱਥ ਹੈ, ਉਹਨੂੰ ਆਪਾਂ ਕਿਉਂ ਨਹੀਂ ਲੈ ਕੇ ਆ ਰਹੇ, ਉਸ ਦੇ ਉੱਪਰ ਚਲਾਨ ਕਿਉਂ ਨਹੀਂ ਪੇਸ਼ ਕਰ ਰਹੇ? ਤੁਹਾਡੀ ਸਰਕਾਰ ਪਹਿਲਾਂ ਰਹੀ ਪੰਜ ਸਾਲ, ਤੁਹਾਡਾ ਫਰਜ਼ ਇਹ ਪਹਿਲਾਂ ਬਣਦਾ ਹੈ ਕਿ ਜਦੋਂ ਤੁਹਾਡੀ ਸਰਕਾਰ ਸੀ ਉਦੋਂ ਕੀ ਕੋਸ਼ਿਸ਼ਾਂ ਹੋਈਆਂ ਉਹ ਦਰਸਾਓ, ਫਿਰ ਕਿਸੇ ਹੋਰ ਤੇ ਉਂਗਲੀ ਚੱਕੋ। ਇਹੀ ਸਵਾਲ ਕੁੰਵਰ ਵਿਜੇ ਪ੍ਰਤਾਪ ਨੂੰ ਵੀ ਪੁੱਛਿਆ ਜਾ ਸਕਦਾ ਹੈ, ਜੋ ਬੇਅਦਬੀ ਦੇ ਮੁੱਦਿਆਂ ਦੇ ਉੱਪਰ ਹੁਣ ਤੱਕ ਆਪਣੀ ਸਾਰੀ ਰਾਜਨੀਤੀ ਬੇਸ ਕਰਦੇ ਰਹੇ ਨੇ। ਇਸੇ ਮੁੱਦੇ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਮੈਂ ਨੌਕਰੀ ਛੱਡ ਦਿੱਤੀ ਕਿ ਮੈਂ ਇਨਸਾਫ ਦਵਾ ਕੇ ਰਹਾਂਗਾ। ਜਦੋਂ ਉਸ ਮੁੱਦੇ ਤੇ ਕਾਨੂੰਨ ਬਣ ਰਿਹਾ ਸੀ, ਚਰਚਾ ਹੋ ਰਹੀ ਸੀ, ਤਾਂ ਕੁੰਵਰ ਵਿਜੇ ਪ੍ਰਤਾਪ vidhansabha ਤੋਂ ਗੈਰ ਹਾਜ਼ਰ ਸੀ, ਉਹ ਉੱਥੇ ਮੌਜੂਦ ਵੀ ਨਹੀਂ ਸੀ। ਡਿਬੇਟ ਦੇ ਵਿੱਚ, ਚਰਚਾ ਦੇ ਵਿੱਚ ਹਿੱਸਾ ਲੈਣਾ ਤਾਂ ਬਹੁਤ ਦੂਰ ਦੀ ਗੱਲ ਹੈ। ਭਾਵੇਂ ਉਹ ਕਹਿੰਦੇ ਰਹੇ ਨੇ ਕਿ ਮੈਨੂੰ ਬੋਲਣ ਨਹੀਂ ਦਿੱਤਾ ਜਾਂਦਾ, ਪਰ ਇਹ ਮੌਕਾ ਸੀ ਜਦੋਂ ਉਹ vidhansabha ਦੇ ਵਿੱਚ ਬੋਲਣ ਦੀ ਕੋਸ਼ਿਸ਼ ਕਰਦੇ, ਆਪਣੇ ਵਿਚਾਰ ਰੱਖਣ ਦੀ ਕੋਸ਼ਿਸ਼ ਕਰਦੇ, ਔਰ ਜੇ ਸਪੀਕਰ ਸਮਾਂ ਨਾ ਦਿੰਦਾ ਤਾਂ ਉਹ ਲੋਕਾਂ ਦੇ ਸਾਹਮਣੇ ਉਜਾਗਰ ਹੋਣਾ ਸੀ ਕਿ ਵਾਕਿਆ ਹੀ ਗਲਤੀ ਕੁੰਵਰ ਵਿਜੇ ਪ੍ਰਤਾਪ ਦੀ ਨਹੀਂ, ਸਪੀਕਰ ਦੀ ਹੈ ਜੋ ਸਮਾਂ ਨਹੀਂ ਦੇ ਰਿਹਾ। ਲੇਕਿਨ ਉਹਨਾਂ ਨੇ ਗੈਰ ਹਾਜ਼ਰ ਹੋ ਕੇ ਉਹ ਕਿੰਨੇ ਕੁ ਸੀਰੀਅਸ ਨੇ ਇਸ ਮੁੱਦੇ ਬਾਰੇ, ਉਹ ਵੀ ਲੋਕਾਂ ਨੂੰ ਦਰਸਾ ਦਿੱਤਾ। ਸੋ ਉਮੀਦ ਕਰਦੇ ਹਾਂ ਕਿ ਸਾਡੇ ਆਗੂ ਆਪਣੇ ਆਚਰਣ ਨੂੰ, ਜੋ ਉਹ ਕਹਿਣ ਦੀ ਕੋਸ਼ਿਸ਼ ਕਰਦੇ ਨੇ ਜਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ, ਉਸ ਦੇ ਹਾਣ ਦਾ ਬਣਾਉਣਗੇ। ਉਹ ਜੋ ਕਹਿੰਦੇ ਨੇ ਉਹੀ ਕਰਨਗੇ ਤੇ ਪਹਿਲਾਂ ਸਵਾਲ ਖੁਦ ਤੋਂ ਪੁੱਛਣਗੇ ਕਿ ਜਦੋਂ ਸਾਡੇ ਹੱਥ ਸੱਤਾ ਸੀ ਅਸੀਂ ਉਦੋਂ ਕੀ ਕੀਤਾ, ਫੇਰ ਹੀ ਕਿਸੇ ਤੇ ਦੋਸ਼ ਲਾਉਣਗੇ। ਤੇ vidhansabha ਨੂੰ ਸਿਰਫ ਪਵਿੱਤਰ ਕਹਿਣ ਦੀ ਥਾਂ ਤੇ ਉਸ ਦੇ ਅੰਦਰ ਉਸ ਦੀ ਮਰਿਆਦਾ ਨੂੰ ਯਕੀਨੀ ਬਣਾਉਣ ਦੀ ਕੋਸ਼ਿਸ਼ ਵੀ ਇਹ ਖੁਦ ਕਰਨਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।